Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਨਾ। ਸੋ ਅੱਜ ਆਪਾਂ ਬੇਨਤੀਆਂ ਜੋ ਸਾਂਝੀਆਂ ਕਰਨ ਲੱਗੇ ਆ ਪਿਆਰਿਓ, ਵਿਸਾਖੀ ਤੋਂ ਪਹਿਲਾਂ ਗੁਰੂ ਘਰ ਗੁਰਦੁਆਰਾ ਸਾਹਿਬ ਜਾ ਕੇ ਇਹ 2 ਚੀਜ਼ਾਂ ਚੜਾ ਆਇਓ, ਫਿਰ ਦੇਖਣਾ ਚਮਤਕਾਰ ਕਿਵੇਂ ਦਿਨ ਬਦਲਦੇ ਤੁਹਾਡੇ। ਸਤਿਗੁਰੂ ਜੀ ਕਿਰਪਾ ਕਰਨ। ਸੋ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਵਿਸਾਖੀ ਆ ਰਹੀ ਹੈ ਤੇ ਆਪਾਂ ਵਿਸਾਖੀ ਦੇ ਸੰਬੰਧ ਦੇ ਵਿੱਚ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਸਾਧ ਸੰਗਤ, ਮੈਂ ਪਹਿਲਾਂ ਵੀ ਇੱਕ ਦਿਨ ਬੇਨਤੀ ਕੀਤੀ ਕਿ ਵਿਸਾਖੀ ਦਾ ਤਿਉਹਾਰ ਜਦੋਂ ਆਉਂਦਾ ਹੈ, ਇਹ ਦਿਹਾੜਾ ਵਿਸਾਖੀ ਦਾ ਜਦੋਂ ਆਉਂਦਾ ਹੈ ਤੇ ਸਾਧ ਸੰਗਤ ਸਾਡਾ ਧਿਆਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਬਹੁਤ ਸਾਰੀਆਂ ਚੀਜ਼ਾਂ ਦੇ ਵੱਲ ਜੁੜਦਾ ਹੈ, ਬਹੁਤ ਸਾਰੀਆਂ ਚੀਜ਼ਾਂ ਦੇ ਵੱਲ ਸਾਡਾ ਧਿਆਨ ਜਾਂਦਾ ਹੈ। ਸਾਧ ਸੰਗਤ, ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇ ਵੱਲ ਸੋਚਦੇ ਹਾਂ। ਸੋ ਪਿਆਰਿਓ, ਇੱਥੇ ਮੈਂ ਬੇਨਤੀਆਂ ਕਰਕੇ ਤੁਹਾਡਾ ਜਿਹੜਾ ਧਿਆਨ ਹੈ ਉਹ ਸਪਸ਼ਟ ਕਰਵਾ ਦਿਆਂ ਕਿ ਵਿਸਾਖੀ ਜਿਹੜੀ ਹੈ ਉਹ ਇਸ ਕਰਕੇ ਅਸੀਂ ਮਨਾਉਂਦੇ ਹਾਂ। ਵਿਸਾਖੀ ਦਾ ਜਿਹੜਾ ਤਿਉਹਾਰ ਹੈ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ। ਸਾਧ ਸੰਗਤ, ਇਹਦਾ ਸਿੱਧਮ ਸਿੱਧਾ ਸੰਬੰਧ ਜਿਹੜਾ ਹੈ ਉਹ ਖਾਲਸੇ ਨਾਲ ਹੈ ਤੇ ਪਿਆਰਿਓ ਗੁਰੂ ਕੀ ਸੰਗਤ ਨਾਲ ਹੈ, ਗੁਰੂ ਕੇ ਪ੍ਰੇਮ ਨਾਲ ਹੈ। ਪਿਆਰਿਓ, ਵਿਸਾਖੀ ਜਦੋਂ ਸ਼ਾਖਾਵਾਂ ਬਦਲਦੀਆਂ ਨੇ, ਵਿਸਾਖੀ ਦਾ ਦਿਹਾੜਾ ਚੁਣਿਆ ਗਿਆ, ਗੁਰੂ ਪਾਤਸ਼ਾਹ ਨੇ ਵਿਸਾਖੀ ਨੂੰ ਚੁਣਿਆ। ਪਿਆਰਿਓ, ਉਹਦਾ ਖਾਸ ਮਕਸਦ ਇਹ ਸੀ, ਵਿਸਾਖੀ ਨੂੰ ਚੁਣਨਾ ਮਕਸਦ ਇਹ ਰਿਹਾ ਪਿਆਰਿਓ, ਇਸ ਦਿਨ ਜਿਵੇਂ ਸ਼ਾਖਾਵਾਂ ਬਦਲਦੀਆਂ ਨੇ, ਰੁੱਤਾਂ ਬਦਲਦੀਆਂ ਨੇ, ਤੇ ਪਿਆਰਿਓ ਉਸ ਤਰ੍ਹਾਂ ਖਾਲਸੇ ਨੂੰ ਵੀ ਇੱਕ ਜਿਹੜੀ ਹੈ ਨਵੀਂ ਜਿਹੜੀ ਦਿੱਖ ਹੈ ਉਹ ਪਾਤਸ਼ਾਹ ਦੇ ਵੱਲੋਂ ਦਿੱਤੀ ਗਈ। ਮੈਂ ਇੱਥੇ ਇੱਕ ਬੇਨਤੀ ਕਰ ਦੇਵਾਂ, ਵਿਸਾਖੀ ਆ ਰਹੀ ਹੈ, ਆਪਣੇ ਜੀਵਨ ਦੇ ਵਿੱਚ ਬਦਲਾਅ ਜ਼ਰੂਰ ਕਰਿਓ। ਵਿਸਾਖੀ ਆ ਰਹੀ ਹੈ, ਆਪਣੇ ਜੀਵਨ ਨੂੰ ਜਰਾ ਸੁਧਾਰਨ ਦਾ ਯਤਨ ਕਰਿਆ ਜੇ। ਵਿਸਾਖੀ ਆ ਰਹੀ ਹੈ, ਆਪਣੇ ਜੀਵਨ ਨੂੰ ਬਦਲਣ ਦਾ ਥੋੜ੍ਹਾ ਜਿਹਾ ਯਤਨ ਕਰਿਓ। ਉਹ ਥੋੜ੍ਹਾ ਜਿਹਾ ਕਾਰਨ ਇਹ ਵੇ ਸਾਧ ਸੰਗਤ, ਕਿਉਂਕਿ ਅਸੀਂ ਆਪਣੇ ਜੀਵਨ ਦੇ ਵਿੱਚ ਗੁਰੂ ਦਾ ਨਾਮ ਲੈ ਕੇ ਆਈਏ, ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਪਾਠ ਲੈ ਕੇ ਆਈਏ। ਕਿਉਂਕਿ ਜੇਕਰ ਸਾਡੇ ਜੀਵਨ ਦੇ ਵਿੱਚ ਗੁਰੂ ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜੀਵਨ ਦੇ ਵਿੱਚ ਲੈ ਕੇ ਆਉਣਾ। ਗੁਰਮੁਖ ਪਿਆਰਿਓ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਲਵਾਂਗੇ ਤੇ ਸਮਝ ਲਿਓ ਉਸ ਦਿਨ ਅਸਲ ਬਦਲਾਵ ਹੋਇਆ ਹੈ, ਉਸ ਦਿਨ ਹੀ ਅਸਲੀ ਕਿਰਪਾ ਹੋਈ ਹੈ, ਅਸਲੀ ਰਹਿਮਤ ਹੋਈ ਹੈ। ਸਾਧ ਸੰਗਤ, ਇੱਕ ਬੇਨਤੀ ਕਰਾਂ, ਵਿਸਾਖੀ ਤੋਂ ਪਹਿਲਾਂ ਕੋਸ਼ਿਸ਼ ਕਰਿਓ ਆਪਣੇ ਜੀਵਨ ਦੇ ਵਿੱਚ ਗੁਰੂ ਕੀ ਬਾਣੀ ਨੂੰ ਲੈ ਕੇ ਆਉਣ ਦੀ। ਕੋਸ਼ਿਸ਼ ਕਰਿਓ ਆਪਣੇ ਜੀਵਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਵਸਾਉਣ ਦੀ, ਕਿਉਂਕਿ ਜਿੰਨੀ ਅਸੀਂ ਕੋਸ਼ਿਸ਼ ਕਰਾਂਗੇ ਤੇ ਸ਼ਾਇਦ ਕਿਰਪਾ ਵਾਧੂ ਹੋ ਜਾਏ, ਵਾਧੂ ਰਹਿਮਤ ਹੋ ਜਾਏ, ਵਾਧੂ ਕਿਰਪਾ ਰਹਿਮਤ ਸਤਿਗੁਰਾਂ ਦੀ ਵਰਤ ਜਾਏ ਸਾਧ ਸੰਗਤ। ਤੇ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਦੇ ਹੱਕਦਾਰ ਬਣ ਜਾਈਏ। ਸਾਧ ਸੰਗਤ, ਸਾਨੂੰ ਇਸ ਦੇ ਬਾਰੇ ਨੌਲੇਜ ਹੋ ਜਾਏ, ਇਹਦੇ ਬਾਰੇ ਅਸੀਂ ਜਾਣੂ ਹੋ ਜਾਈਏ ਜਿੰਨਾ ਵੀ ਹੋ ਸਕੇ। ਤੇ ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਪਾਤਸ਼ਾਹ ਨੇ ਕਿਉਂ ਕਿਹਾ ਇਹ ਧੁਰ ਕੀ ਬਾਣੀ ਹੈ? ਜਿਹੜੀ ਧੁਰ ਕੀ ਬਾਣੀ ਹੈ ਨਾ, ਜਿਹੜਾ ਇਹਦੇ ਨਾਲ ਜੁੜਦਾ ਹੈ ਇਹ ਉਹਨੂੰ ਧੁਰ ਤੱਕ ਪਹੁੰਚਾ ਦਿੰਦੀ ਹੈ। ਜਿਹੜਾ ਇਹਦੇ ਨਾਲ ਜੁੜਦਾ ਹੈ ਇਹ ਉਹਨੂੰ ਧੁਰ ਤੱਕ ਪਹੁੰਚਾ ਦਿੰਦੀ ਹੈ। ਤੇ ਯਾਦ ਰੱਖਿਓ ਵੀ ਇਹ ਧੁਰ ਕੀ ਬਾਣੀ ਹੈ ਪਿਆਰਿਓ, ਇਹ ਸਾਰੀਆਂ ਚਿੰਤਾਵਾਂ ਨੂੰ ਖਤਮ ਕਰ ਦਿੰਦੀ ਹੈ, ਸਾਰੀਆਂ ਚਿੰਤਾਵਾਂ ਨੂੰ ਇੱਕ ਪਾਸੇ ਕਰਕੇ ਇਹ ਬੰਦੇ ਦੀ ਫਿਕਰ ਤੋਂ ਜਿਹੜਾ ਹੈ ਆਜ਼ਾਦੀ ਕਰਵਾ ਦਿੰਦੀ ਹੈ। ਤੇ ਇਹਨੂੰ ਇਸੇ ਕਰਕੇ ਧੁਰ ਕੀ ਬਾਣੀ ਕਿਹਾ ਹੈ। ਪਾਤਸ਼ਾਹ ਕਹਿੰਦੇ ਇਹ ਧੁਰ ਕੀ ਬਾਣੀ ਹੈ, ਯਾਦ ਰੱਖਿਓ ਇਹ ਧੁਰ ਕੀ ਬਾਣੀ ਹੈ। ਤੇ ਮੈਂ ਬੇਨਤੀ ਕਰਾਂ ਵੀ ਆਪਾਂ ਵਿਸਾਖੀ ਤੋਂ ਪਹਿਲਾਂ ਪਾਤਸ਼ਾਹ ਦੀ ਇਹ ਧੁਰ ਕੀ ਬਾਣੀ ਦੇ ਨਾਲ ਜੁੜਨਾ ਹੈ ਪਿਆਰਿਓ। ਜੇ ਅਸੀਂ ਧੁਰ ਕੀ ਬਾਣੀ ਦੇ ਨਾਲ ਜੁੜ ਜਾਵਾਂਗੇ ਤੇ ਪਿਆਰਿਓ, ਜਿਸ ਦਿਨ ਅਸੀਂ ਧੁਰ ਕੀ ਬਾਣੀ ਦੇ ਨਾਲ ਜੁੜ ਗਏ ਨਾ, ਤੇ ਉਦਣ ਫਿਰ ਸਾਰੀਆਂ ਸਾਡੀਆਂ ਜਿਹੜੀਆਂ ਮੁਸ਼ਕਲਾਂ ਨੇ ਨਾ, ਉਹ ਹੱਲ ਹੋ ਜਾਣਗੀਆਂ, ਉਹ ਆਪਣੇ ਆਪ ਹੱਲ ਹੋ ਜਾਣਗੀਆਂ। ਉਹਦੇ ਵਿੱਚ ਫਿਰ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਉਹ ਸਾਰੀਆਂ ਚੀਜ਼ਾਂ ਨੇ ਆਪਣੇ ਆਪ ਹੱਲ ਹੋ ਜਾਣਾ। ਸੋ ਇਸ ਕਰਕੇ ਕਹਿਣਾ, ਵਿਸਾਖੀ ਤੋਂ ਪਹਿਲਾਂ ਆਪਣੇ ਮਨ ਨੂੰ ਇੰਨਾ ਕੁ ਠੋਰਿਓ, ਇੰਨਾ ਕੁ ਵਿਚਾਰਿਓ ਸਾਧ ਸੰਗਤ, ਕਿ ਸਾਡੇ ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਹੈ ਗੁੰਜਾਇਸ਼ ਸ਼ੱਕ ਦੀ ਨਾ ਰਹੇ। ਵਿਸਾਖੀ ਤੋਂ ਪਹਿਲਾਂ ਗੁਰੂ ਘਰ ਜਾ ਕੇ ਇਹ 2 ਚੀਜ਼ਾਂ ਜ਼ਰੂਰ ਚੜਾਇਓ, ਫਿਰ ਦੇਖਣਾ ਚਮਤਕਾਰ। ਇੱਕ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਜਾਇਓ, ਸਤਿਗੁਰ ਸੱਚੇ ਪਾਤਸ਼ਾਹ ਤੋਂ ਸਿਦਕ ਲਿਓ ਕਿ ਪਾਤਸ਼ਾਹ ਇੰਨਾ ਕੁ ਸਿਦਕ ਦੇ, ਸਤਿਗੁਰੂ ਇੰਨੀ ਕੁ ਰਹਿਮਤ ਕਰ, ਹੇ ਪਾਤਸ਼ਾਹ ਮੈਂ ਕਦੇ ਡੋਲਾਂ ਨਾ। ਤੇ ਜੇ ਕਦੇ ਮਨ ਦੇ ਵਿੱਚ ਇਹ ਖਿਆਲ ਵੀ ਆਵੇ ਨਾ, ਤੇ ਸਤਿਗੁਰੂ ਮੇਰੀ ਰੱਖਿਆ ਕਰੀਂ, ਮੈਂ ਡੋਲਾਂ ਨਾ ਕਦੇ, ਤੇ ਮੇਰਾ ਮਨ ਇੰਨਾ ਕੁ ਸਟਰੋਂਗ ਕਰ ਦੇ, ਇੰਨਾ ਕੁ ਜ਼ਿਆਦਾ ਮੇਰਾ ਮਨ ਜਿਹੜਾ ਹੈ ਉਹ ਬਦਲ ਜਾਏ, ਤੇ ਸਤਿਗੁਰੂ ਮੈਂ ਡੋਲਾਂ ਨਾ ਕਦੇ ਵੀ, ਮੈਂ ਇਹ ਨਾ ਕਹਾਂ ਵੀ ਸਤਿਗੁਰੂ ਮੈਂ ਤੇਤੋਂ ਬਿਨਾਂ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਤੇ ਇਹ ਇਹੋ ਜਿਹੀ ਅਵਸਥਾ ਹੋ ਜਾਏ, ਇਹੋ ਜਿਹੀ ਅਵਸਥਾ ਬਣ ਜਾਏ, ਇਹ ਇਹੋ ਜਿਹੀ ਚੀਜ਼ ਬਣਾਉਣੀ ਹੈ, ਇਹੋ ਜਿਹੀ ਤੇਰੀ ਅਵਸਥਾ ਹੋ ਜਾਏ, ਇਹੋ ਜਿਹਾ ਤੇਰਾ ਮਨ ਹੋ ਜਾਏ। ਤੇ ਯਾਦ ਰੱਖੀਂ ਪਿਆਰਿਆ, ਜੇ ਐਸੀ ਤੇਰੀ ਅਵਸਥਾ ਬਣ ਗਈ ਨਾ, ਐਸੀ ਤੇਰੀ ਮਨ ਦੀ ਅਵਸਥਾ ਹੋ ਗਈ, ਤੇ ਯਾਦ ਰੱਖੀਂ ਸੱਜਣਾ, ਫਿਰ ਤੈਨੂੰ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਜ਼ਰੂਰਤ ਹੈ ਨਾ, ਉਹ ਨਹੀਂ ਰਹੇਗੀ, ਕਿਸੇ ਪ੍ਰਕਾਰ ਦੀ ਜ਼ਰੂਰਤ ਨਹੀਂ ਰਹਿਣੀ। ਸਤਿਗੁਰ ਨੇ ਆਪ ਹੀ ਸਭ ਕੁਝ ਦੇ ਦੇਣਾ, ਪਾਤਸ਼ਾਹ ਨੇ ਆਪ ਹੀ ਸਭ ਕਾਸੇ ਦੀ ਰਹਿਮਤ ਕਰ ਦੇਣੀ ਹੈ। ਇਸ ਕਰਕੇ ਗੁਰੂ ਘਰ ਜਾ ਕੇ ਗੁਰੂ ਤੋਂ ਮੰਗੀਏ, ਸੱਚੇ ਪਾਤਸ਼ਾਹ ਦੁੱਖਾਂ ਦੀ ਨਿਵਰਤੀ ਕਰੀਂ, ਸੁੱਖਾਂ ਦੀ ਪ੍ਰਾਪਤੀ ਕਰਵਾਈਂ। ਹੇ ਪਾਤਸ਼ਾਹ ਮੈਨੂੰ ਨਾਮ ਬਾਣੀ ਦਾ ਭਰੋਸਾ ਦੇਈਂ, ਹੇ ਸਤਿਗੁਰੂ ਮੈਨੂੰ ਗੁਰਬਾਣੀ ਦਾ ਭਰੋਸਾ ਦੇਈਂ, ਹੇ ਸੱਚੇ ਪਾਤਸ਼ਾਹ ਮੈਨੂੰ ਆਪਣੇ ਆਪ ਨਾਲ ਜੋੜੀਂ। ਹੇ ਸੱਚੇ ਸਤਿਗੁਰੂ ਜੇ ਮੈਂ ਤੇਰੇ ਨਾਲ ਜੁੜ ਗਿਆ ਨਾ, ਤੇ ਪਾਤਸ਼ਾਹ ਮੈਨੂੰ ਕਿਸੇ ਹੋਰ ਦੀ ਜ਼ਰੂਰਤ ਨਾ ਰਵੇ, ਮੈਨੂੰ ਕਿਸੇ ਹੋਰ ਦੀ ਆਸ ਨਾ ਰਵੇ। ਹੇ ਪਾਤਸ਼ਾਹ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਹੇ ਸੱਚੇ ਸਤਿਗੁਰੂ ਮੈਨੂੰ ਆਪਣੇ ਨਾਲ ਜੋੜ ਕੇ ਰੱਖੀਂ, ਮੈਂ ਕਦੇ ਤੇਰੇ ਦਰ ਤੋਂ ਭੱਜਾਂ ਨਾ, ਕਦੇ ਤੇਰੇ ਦਰ ਤੋਂ ਜਿਹੜਾ ਮੈਂ ਵੱਖ ਨਾ ਹੋਵਾਂ। ਹੇ ਪਾਤਸ਼ਾਹ ਐਸੀ ਕਿਰਪਾ ਕਰੀਂ ਮੇਰੇ ਤੇ, ਹੇ ਸਤਿਗੁਰੂ ਜੀ ਐਸੀ ਰਹਿਮਤ ਕਰੀਂ ਮੇਰੇ ਤੇ, ਐਸੀ ਕਿਰਪਾ ਰਹਿਮਤ ਦੇ ਹੱਕਦਾਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।